ਇਸ ਵੇਲੇ ਆਪਾਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਨਜ਼ਦੀਕ ਪਿੰਡ ਪੱਖੋਕੇ ਟਾਹਲੀ, ਜੋ ਕਿ ਕੋਰੀਡੋਰ ਦੇ ਬਿਲਕੁਲ ਕੁਝ ਮੀਟਰ ਤੇ ਦੂਰੀ ਤੇ ਹੈ। ਸਭ ਤੋਂ ਪਹਿਲਾਂ ਜਦ ਰਾਵੀ ਵਿੱਚ ਪਾਣੀ ਚੜ੍ਹਦਾ ਹੈ ਤਾਂ ਇੱਥੋਂ ਕੋਰੀਡੋਰ ਉੱਪਰ ਤੁਸੀਂ ਟੁੱਟਦੀ ਹੈ ਤਾਂ ਸਭ ਤੋਂ ਪਹਿਲਾਂ ਇਸ ਪਿੰਡ ਜਿਹੜਾ ਰਾਵੀ ਦੀ ਮਾਰ ਹੇਠ ਆਉਂਦਾ ਹੈ ਤੇ ਮਿੰਟਾਂ ਸਕਿੰਟਾਂ ਵਿੱਚ ਹੀ ਫੁੱਟਾਂ ਦੇ ਫੁੱਟ ਜਿਹੜਾ ਵਾ ਪਾਣੀ ਚੜ੍ਹਦਾ ਤੇ ਲੋਕਾਂ ਦੇ ਘਰਾਂ ਵਿੱਚ ਦਾਖਲ ਹੋ ਜਾਂਦਾ। ਲੋਕਾਂ ਨੇ ਜਲਦੀ ਨਾਲ ਕੋਠਿਆਂ ਤੇ ਚੜ੍ਹ ਕੇ ਚਰਚ ਵਿੱਚ, ਗੁਰਦੁਆਰਿਆਂ ਵਿੱਚ ਸ਼ਰਨ ਲੈ ਕੇ ਆਪਣੀਆਂ ਜਾਨਾਂ ਬਚਾਈਆਂ ਅਤੇ ਉਸ ਤੋਂ ਬਾਅਦ ਜਦ ਹੁਣ ਪਾਣੀ ਲੱਥਾ ਤੇ ਲੋਕਾਂ ਦੇ ਘਰਾਂ ਦੀ ਭਾਰੀ ਇੱਥੇ ਵੱਡੀ ਬਰਬਾਦੀ ਹੋਈ ਹੈ। ਲੋਕਾਂ ਦਾ ਹਰ ਘਰ ਦਾ ਇੱਥੇ ਨੁਕਸਾਨ ਹੋਇਆ। ਨੁਕਸਾਨ ਵੀ ਉਹ ਆਟਾ, ਪਾਣੀ, ਦਾਲ, ਰਾਸ਼ਨ ਅਤੇ ਫਰਨੀਚਰ ਅਤੇ ਹੋਰ ਬਹੁਤ ਜੋ ਵੀ ਘਰ ਦਾ ਘਰੇਲੂ ਸਮਾਨ ਸੀ, ਉਸ ਦਾ ਇੱਥੇ ਨੁਕਸਾਨ ਹੋਇਆ। ਤੇ ਹੁਣ ਇਹ ਦਾਨੀ ਸੱਜਣਾਂ ਦੀ ਵੀ ਕੋਈ ਘਾਟ ਨਹੀਂ, ਜਿੱਥੇ ਕਿ ਪੰਜਾਬ ਦੇ ਹਰ ਕੋਨੇ-ਕੋਨੇ ਚੋਂ ਹੜ੍ਹ ਪੀੜਤਾਂ ਦੀ ਮਦਦ ਲਈ ਆ ਰਹੇ ਸੀ, ਉੱਥੇ ਜਿੱਥੇ ਕਹਿੰਦੇ ਨੇ ਕਿ ਪੰਜਾਬ ਅਤੇ ਹਰਿਆਣਾ ਭਾਈ ਭਾਈ ਨੇ, ਦੋਵੇਂ ਭਰਾ ਭਰਾ ਨੇ। ਅਤੇ ਹੁਣ ਇੱਥੇ ਹਰਿਆਣਾ ਅੰਬਾਲੇ ਤੋਂ ਮਸਤਪੁਰ ਤੇ ਇਹ ਜਿਹੜੀ ਪੰਚਾਇਤ ਹੈ, ਸਰਪੰਚ ਅਤੇ ਨੌਜਵਾਨ ਇੱਥੇ ਹੜ੍ਹ ਪੀੜਤਾਂ ਦੀ ਮਦਦ ਲਈ ਇੱਥੇ ਅੱਗੇ ਆਏ ਨੇ। ਕੰਬਲ ਲੈ ਕੇ ਜਾਂ ਹੋਰ ਸਮੱਗਰੀ ਲੈ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਇੱਥੇ ਪਹੁੰਚੇ ਨੇ। ਸਰਪੰਚ ਸਾਹਿਬ ਦੇ ਨਾਲ ਹੋਰ ਵੀ ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਇਹ ਨੌਜਵਾਨਾਂ ਦੀ ਟੀਮ ਇੱਥੇ ਪਹੁੰਚੀ ਹੈ ਮਦਦ ਲਈ। ਜੋ ਵੀ ਉਹਨਾਂ ਦਾ ਸਜਦਾ ਪੁੱਜਦਾ, ਇਹਨਾਂ ਨੂੰ ਸਲਾਮ ਹੈ, ਇਹਨਾਂ ਦਾ ਧੰਨਵਾਦ ਹੈ ਕਿ ਉਹਨਾਂ ਦੇ ਮਨ ਵਿੱਚ ਪੰਜਾਬ ਲਈ ਦਰਦ ਆਇਆ, ਹੜ੍ਹ ਪੀੜਤਾਂ ਲਈ ਦਰਦ ਆਇਆ ਤੇ ਉਹ ਇੱਥੇ ਉਹਨਾਂ ਦੀ ਮਦਦ ਲਈ ਪਹੁੰਚੇ ਨੇ। ਗੱਲਬਾਤ ਕਰਦੇ ਆ ਸਰਪੰਚ ਜੋ ਕਿ ਮਸਤਪੁਰ, ਤਾਰਾ ਮਸਤਪੁਰ ਤੋਂ ਆਏ ਨੇ ਅਤੇ ਹੋਰ ਜਿਹੜੇ ਨੌਜਵਾਨ ਨੇ ਕਿ ਉਹਨਾਂ ਨੂੰ ਕਿੰਨਾ ਟਾਈਮ ਲੱਗਾ, ਕਿਸ ਤਰ੍ਹਾਂ ਉਹਨਾਂ ਦੇ ਮਨ ਵਿੱਚ ਇੱਥੇ ਜਿਹੜੀ ਮਦਦ ਕਰਨ ਦੀ ਜਿਹੜੀ ਆ ਸੋਚ ਆਈ। ਹਾਂਜੀ, ਤਾਂ ਪਿੰਡ ਕਿਹੜਾ ਜੀ?
ਪਿੰਡ ਮੇਰਾ ਚੌੜ ਮਸਤਪੁਰ ਹੈ, ਹਰਿਆਣਾ ਤੋਂ ਅੰਬਾਲਾ ਜ਼ਿਲ੍ਹੇ ਤੋਂ ਅਸੀਂ ਹਾਂ। ਅਸੀਂ ਆਪਣੀ ਨੌਜਵਾਨ ਸਾਥੀਆਂ ਨਾਲ ਮਿਲ ਕੇ ਸਲਾਹ ਕੀਤੀ, ਦੇਖੋ ਬਾੜ ਆਈ ਏ, ਉਹ ਵੀ ਸਾਡਾ ਭਰਾ ਏ, ਠੀਕ ਹੈ, ਦੁੱਖ ਸੁੱਖ ਵਿੱਚ ਭਰਾ ਹੀ ਸਾਂਝੀਵਾਲ ਹੁੰਦੇ ਨੇ। ਜੋ ਅਸੀਂ ਇਕੱਠੇ ਕਰਕੇ ਪੈਸੇ ਥੋੜਾ ਬਹੁਤਾ ਕੰਬਲ ਲਿਆ ਕੇ ਇਹਨਾਂ ਨੂੰ ਭੇਟ ਕੀਤੀ ਹੈ, ਜੋ ਤਿਲ ਫੁੱਲ ਕਬੂਲ ਕਰਨਾ ਬਸ।
ਨਹੀਂ ਜੀ, ਗੱਲ ਇਹ ਆ ਵੀ ਛੋਟੀ ਹੋਏ, ਵੱਡੀ ਹੋਏ, ਪਰ ਅਸੀਂ ਭਾਵੇਂ ਇਹ ਇਸ ਦੁੱਖ ਦੀ ਘੜੀ ਵਿੱਚ ਅਸੀਂ ਇੱਕ ਭਾਵੇਂ ਤਿਨਕਾ ਵੀ ਦਈਏ, ਉਹ ਹੀ ਬੜੀ ਵੱਡੀ ਰਾਹਤ ਹੁੰਦੀ ਹੈ। ਤੇ ਇਹ ਤੁਸੀਂ ਕਦੋਂ ਚੱਲੇ ਸੀ ਜੀ?
ਅਸੀਂ ਕੱਲ ਚੱਲੇ ਸੀ ਇਹ।
ਕਿੱਥੇ ਆਏ ਤੁਸੀਂ?
ਹਾਂ, ਟਰੱਕ ਤੇ ਆਏ ਸੀ ਅਸੀਂ।
ਅਸੀਂ ਟਰੱਕ ਤੇ। ਕਿੰਨੇ ਨੌਜਵਾਨ ਤੁਹਾਡੇ ਨਾਲ, ਕਿੰਨੀ ਟੀਮ ਹੈ?
15-16 ਹੈ। 15, ਹਾਂ, 15-16 ਦੇ ਕਰੀਬ ਅਸੀਂ ਆਏ ਹੋਏ।
ਹੋਰ।
ਤੇ ਇਹ ਤੁਸੀਂ ਆਹ ਜਿਹੜਾ ਪਿੰਡ ਹੈ, ਇਹਦਾ ਸੁਣਿਆ ਸੀ ਕਿ ਵੀ ਇਹਦੇ ਸਭ ਤੋਂ ਵੱਧ ਮਾਰ ਇੱਥੇ ਆ?
ਪੁੱਛ ਕੇ ਅਸੀਂ ਆਏ ਜੀ ਪਿੰਡ ਵਿੱਚ, ਜਿੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੈ ਨਾ, ਅਸੀਂ ਉੱਥੇ ਜਾਣਾ ਹੈ।
YouTube ਤੇ ਪਤਾ ਲੱਗਦਾ ਜਾ ਕੇ ਨਾ।
ਵੀ ਸਭ ਤੋਂ ਜਿੱਥੇ ਜ਼ਿਆਦਾ ਨੁਕਸਾਨ, ਅਸੀਂ ਉੱਥੇ ਪਿੰਡ ਜਾਣਾ ਹੈ। ਪੁੱਛ ਪੁੱਛ ਕੇ ਅਸੀਂ ਇਸ ਪਿੰਡ ਪਹੁੰਚੇ ਹਾਂ।
ਇੱਕ ਮੈਂ ਤੁਹਾਡਾ ਤਰੀਕਾ ਬੜਾ ਵਧੀਆ ਦੇਖਿਆ ਹੈ ਕਿ ਤੁਸੀਂ ਘਰ ਘਰ ਜਾ ਕੇ ਡੋਰ ਟੂ ਡੋਰ ਦੇ ਰਹੇ, ਕਿਉਂਕਿ ਇਸ ਤੋਂ ਪਹਿਲਾਂ ਕੀ ਅਸੀਂ ਦੇਖਦੇ ਰਹੇ ਹਾਂ ਕਿ ਬਾਹਰੋਂ ਆਣ ਕੇ ਵੀ ਲੋਕ ਜਿਹੜੇ ਆ, ਇਹ ਰਾਹਤ ਸਮੱਗਰੀ ਜਿਹੜੀ ਜੋ ਵੀ ਦਾਨੀ ਸੱਜਣ ਆਉਂਦੇ ਸੀ, ਉਹਨਾਂ ਕੋਲ ਲੈ ਜਾਂਦੇ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਇਹ ਸਹੀ ਨੇ ਜਾਂ ਗਲਤ ਨੇ।
ਨਾਲ ਘਰ ਘਰ ਸਭ ਕੋਲ ਪਹੁੰਚ ਜਾਂਦੀ ਹੈ। ਨਹੀਂ ਕਈ ਵਾਰ ਬੰਦੇ ਰਹਿ ਜਾਂਦੇ, ਇੱਕ ਹੀ ਲੈ ਜਾਂਦੇ, ਬਾਕੀ ਦੂਜੇ ਰਹਿ ਜਾਂਦੇ। ਹੁਣ ਘਰ ਘਰ ਪਹੁੰਚ ਜਾਂਦੇ, ਅਗਲਾ ਕੋਈ ਇਤਰਾਜ਼ ਨਹੀਂ ਕਰਦਾ ਵੀ ਸਾਡੇ ਕੋਲ ਨਹੀਂ ਪਹੁੰਚੀ ਹੈ।
ਕੀ ਨਾਂ ਜੀ ਆਪਣਾ?
ਜਸਪਾਲ ਸਿੰਘ।
ਹਾਂਜੀ ਜਸਪਾਲ ਸਿੰਘ ਜੀ, ਤੁਸੀਂ ਪਹੁੰਚੇ ਹੋ, ਧੰਨਵਾਦ ਤੁਹਾਡਾ। ਤੇ ਇਹ ਕਿੰਨੀ ਸਮੱਗਰੀ ਲੈ ਕੇ ਆਏ ਤੁਸੀਂ?
ਤਾਂ 400-500 ਪੀਸ ਹੈਗੇ ਸਾਡੇ ਕੋਲ ਕੰਬਲ ਨੇ ਜਿਹੜੇ, 400-500 ਪੀਸ ਲਿਆਏ ਆ ਤੇ ਇਸ ਪਿੰਡ 'ਚ ਦਿਆਂਗੇ, ਕੁਝ ਹੋਰ ਅਗਲੇ ਪਿੰਡਾਂ 'ਚ ਜਾਵਾਂਗੇ। ਤੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਤੁਹਾਡਾ Epunjab TV ਜਿਹੜਾ ਹੈ, ਤੁਸੀਂ ਸਾਨੂੰ ਇੰਨਾ ਮਾਨ ਸਨਮਾਨ ਦਿੱਤਾ, ਕਵਰ ਕਰ ਰਹੇ ਹੋ, ਸਾਡੀ ਗੱਲ ਪਹੁੰਚਾ ਰਹੇ ਹੋ, ਤਾਂ ਧੰਨਵਾਦ ਵੀ ਤੁਹਾਡਾ। ਠੀਕ ਹੈ ਸਰ।
ਕੀ ਨਾਂ ਜੀ?
ਵਿਜੇ ਕੁਮਾਰ ਜੀ।
ਹਾਂਜੀ ਵਿਜੇ ਕੁਮਾਰ ਜੀ, ਤੁਹਾਡਾ ਵੀ ਧੰਨਵਾਦ ਜੀ। ਤੁਸੀਂ ਆਪਣੇ ਭਰਾਵਾਂ ਦਾ, ਆਪਣੇ ਸੂਬੇ ਦਾ, ਗਵਾਂਢੀ ਸੂਬੇ ਦਾ, ਇਹ ਜੋ ਇਹਨਾਂ ਦੀ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਹੋ।
ਹਾਂਜੀ ਸਰ, ਗੱਲ ਇਵੇਂ ਆ, ਜਿਵੇਂ ਆਪਾਂ ਅੰਬਾਲੇ 'ਚ ਹੈਗੇ ਆ, ਇਸ ਵਾਰ ਹੀ ਸਾਡੇ ਆਪਣੇ ਪਾਣੀ ਨਹੀਂ ਆਇਆ ਫਲੱਡ ਦਾ, ਨਹੀਂ ਤੇ ਤਕਰੀਬਨ ਸਾਡੇ ਜਿਵੇਂ 23 'ਚ ਆਇਆ ਸੀ, ਉਦੋਂ ਸਾਡੇ ਆਇਆ ਸੀ 6 ਜਾਂ 7 ਫੁੱਟ ਦੇ ਅੰਦਰ, ਤੇ ਉਦੋਂ ਪੰਜਾਬ ਸਾਡੇ ਨਾਲ ਖੜਿਆ ਆ। ਤੇ ਹੁਣ ਆਪਾਂ ਵੀ ਸੋਚਿਆ ਵੀ ਆਪਾਂ ਹੁਣ ਰਹਿਤ ਹੈਗੇ ਆ ਫਲੱਡ ਤੋਂ, ਤੇ ਕਿਉਂ ਨਾ ਵੀ ਆਪਾਂ ਵੀ ਇਹਨਾਂ ਦੇ ਨਾਲ ਖੜੀਏ।
ਸਾਡਾ
ਤੇ ਇਹ ਸੋਚ ਕੇ ਤੇ ਆਪਣੇ ਪਿੰਡ ਦੇ ਜੋ ਯੂਥ ਹੈਗੇ ਆ, ਉਹ ਆਏ ਹੈਗੇ ਆ ਸੇਵਾ ਵਾਸਤੇ, ਤੇ ਸਾਡੀ ਸੇਵਾ ਕਬੂਲ ਕਰਿਓ ਜੀ।
ਬਾਜੀਗਰ ਸਮਾਜ ਤੋਂ ਬਿਲੋਂਗ ਕਰਦੇ ਹਾਂ ਤੇ ਸਾਡਾ ਆਪਣੇ 40-45 ਘਰ ਹੈਗੇ ਤੇ ਆਪਣੇ ਹੀ ਸਹਿਯੋਗ ਨਾਲ, ਆਪਣੇ ਭਰਾਵਾਂ ਦੇ ਨਾਲ ਸਹਿਯੋਗ ਨਾਲ ਆਪਣਾ ਮਿਲ ਕੇ ਕੰਮ ਕੀਤਾ ਹੈ ਜੀ। ਤੇ ਬਾਜੀਗਰ ਸਮਾਜ ਸਾਡਾ ਹੋਰ ਵੀ ਆ, ਜਿਵੇਂ ਕੁਰੂਕਸ਼ੇਤਰ ਬੈਠੇ ਨੇ, ਪਾਣੀਪਤ, ਕਰਨਾਲ, ਸਾਰੇ ਹੀ ਆ ਰਹੇ ਨੇ ਵਾਰੀ ਵਾਰੀ ਆਪਣੇ ਨਾ ਅੰਬਾਲੇ ਜ਼ਿਲ੍ਹੇ ਤੋਂ ਸਾਰੇ।
ਅੱਛਾ, ਹੋਰ ਵੀ ਜਿਹੜੇ ਨੌਜਵਾਨ ਨੇ ਉਹ ਮਦਦ ਲਈ ਇੱਥੇ ਪਹੁੰਚ ਰਹੇ ਆ?
ਜਾ ਰਹੇ ਨੇ, ਅਲੱਗ-ਅਲੱਗ ਟੀਮਾਂ 'ਚ ਜਾ ਰਹੇ ਨੇ, ਅਲੱਗ-ਅਲੱਗ ਸਮਾਨ ਹੈ ਉਹਨਾਂ ਕੋਲ। ਕਿਸੇ ਕੋਲ ਕੋਈ ਤੂੜੀ ਲੈ ਕੇ ਆ ਰਿਹਾ ਹੈ, ਕੋਈ ਤਰਪਾਲ ਲੈ ਕੇ ਆ ਰਿਹਾ ਜੀ, ਕੋਈ ਸੁੱਕਾ ਰਾਸ਼ਨ ਲੈ ਕੇ ਆ ਰਿਹਾ, ਇਦਾਂ ਦੀ ਚੀਜ਼ਾਂ ਲੈ ਕੇ ਆਉਂਦੇ ਨੇ।
ਜਿਹੜੀ ਤੁਹਾਡੇ ਕੋਲ ਟੀਮ ਇੱਥੇ ਪਹੁੰਚ ਰਹੀ ਹੈ, ਅਸੀਂ ਉਹਨਾਂ ਨੂੰ ਤੁਸੀਂ ਜ਼ਰੂਰ ਇਹ ਮੈਸੇਜ ਦਿਓ ਕਿ ਲੋੜਵੰਦਾਂ ਤੱਕ ਸਮਾਨ ਪਹੁੰਚੇ।
ਬਿਲਕੁਲ, ਸਾਡੀ ਇਹੀ
ਕਿਉਂਕਿ ਜਿਹੜੇ ਲੋੜਵੰਦ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਜਿਨ੍ਹਾਂ ਨੂੰ ਕਮੀ ਆ ਰਹੀ ਹੈ, ਜਿਸ ਚੀਜ਼ ਦੀ ਵੀ ਕਮੀ ਆ ਰਹੀ ਹੈ, ਉਹਨਾਂ ਤੱਕ ਪੁੱਜਦਾ ਹੋਵੇ, ਨਾ ਕਿ ਇਹ ਤੋਂ ਪਹਿਲਾਂ ਲੁੱਟ ਖਸੁੱਟ ਕਾਫੀ ਹੋਈ ਹੈ। ਕਈ ਜਿਹੜੇ ਕਾਲਾ ਬਾਜ਼ਾਰੀ, ਚੋਰ ਬਾਜ਼ਾਰੀ ਕਰਦੇ, ਕਈ ਸਮਾਨ ਲੁੱਟ ਕੇ ਲੈ ਗਏ ਨਾਲੇ।
ਸਾਨੂੰ ਵੀ ਰਸਤੇ 'ਚ ਕਾਫੀ ਲੋਕ ਮਿਲੇ ਨੇ ਜਿਹੜੇ ਸਾਨੂੰ ਰੋਕਦੇ ਰਹਿ ਗਏ
ਸ਼ਿਕਾਇਤ ਆਈ ਸੀ ਵੀ ਤੂੜੀ ਇੱਕ ਬੰਦੇ ਨੇ ਖਵਾ ਲਈ, ਸਾਰੀ ਬਾਅਦ ਵੇਚ ਦਿੱਤੀ ਕਹਿੰਦੇ, ਉਹ ਵੀ ਠੀਕ ਹੁੰਦਾ ਹੈ। ਇਹ ਸ਼ੋਭਾ ਨਹੀਂ ਹੁੰਦਾ ਇਦਾਂ ਦੇਖੋ। ਹਾਂ, ਜਿਹੜੀ ਵੀ ਚੀਜ਼ ਪੁੱਜੇ ਸਭ ਨੂੰ ਬਰਾਬਰ ਪਹੁੰਚਣੀ ਚਾਹੀਦੀ ਹੈ। ਹਾਂ, ਅਸੀਂ ਘਰ ਘਰ ਹੀ ਦੇ ਰਹੇ ਹਾਂ ਔਰ ਘਰ ਘਰ ਦੇ ਅੰਦਰ ਆਉਣਗੇ। ਹੋਰ ਠੀਕ ਹੈ।
ਪੱਖੋਕੇ ਟਾਹਲੀ ਦੇ ਇੱਥੇ ਇੱਕ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ। ਹਾਂਜੀ, ਇਹ ਹਰਿਆਣੇ ਤੋਂ ਆਏ ਜੀ ਤੁਹਾਡੀ ਮਦਦ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਕੋਰੀਡੋਰ ਤੋਂ ਤੁਸੀਂ ਬੰਨ ਟੁੱਟਾ ਵਾ, ਟੁੱਟਦੇ ਸਾਰ ਪੱਖੋਕੇ ਟਾਹਲੀ ਸਾਹਿਬ ਚ 3:10 ਤੇ ਪਾਣੀ ਜਿਹੜਾ ਸੀ ਇਹ ਚੁੱਕਾ ਹੈ।
ਇਹ ਤੜਕਸਾਰ?
ਹਾਂ, ਅੰਮ੍ਰਿਤ ਵੇਲੇ ਆਪਾਂ ਉਸ ਵੇਲੇ ਅਨਾਊਂਸਮੈਂਟ ਕੀਤੀ ਆ ਵੀ ਲੋਕੋ, ਆਪੋ ਆਪਣਾ ਸਮਾਨ ਉਠਾਓ ਤੇ ਆਪੋ ਆਪਣੇ ਘਰਾਂ ਦੇ ਵਿੱਚੋਂ ਨਿਕਲ ਜਾਓ, ਬੱਚੇ ਲੈ ਕੇ ਸਾਰੇ। ਫਿਰ ਲੋਕ ਨਿਕਲਣਾ ਸ਼ੁਰੂ ਕਰਤਾ। ਇਹ ਟੀਮ ਆਈ ਸਾਡੇ ਕੋਲ ਗੁਰਦੁਆਰਾ ਸਾਹਿਬ ਵਿਖੇ, ਬਾਬਾ ਸ੍ਰੀ ਚੰਦ ਜੀ ਦਾ ਸਥਾਨ ਆ। ਆਂਦੇ ਵੀ ਬਾਬਾ ਜੀ, ਇਹ ਸਾਡੇ ਨਾਲ ਚਲੋ, ਘਰ ਘਰ ਜਾ ਕੇ ਅਸੀਂ ਸਮੱਗਰੀ ਦੇਣੀ ਹੈ। ਇੱਥੇ ਲੋਕ ਬਹੁਤ ਇਕੱਠੇ ਹੋ ਕੇ ਲੋਕੀ ਫਾਇਦਾ ਉਠਾ ਰਹੇ ਗਲਤ। ਤੇ ਮੈਂ ਕਿਹਾ ਬਹੁਤ ਵਧੀਆ, ਤੁਹਾਡਾ ਧੰਨਵਾਦ ਤੁਹਾਡੀ ਟੀਮ ਦਾ, ਪਰ ਚਲੋ ਮੈਂ ਵੀ ਟਾਈਮ ਕੱਢ ਕੇ ਤੁਹਾਡੇ ਨਾਲ ਗਰੀਬਾਂ ਤੱਕ ਤੁਸੀਂ ਮਦਦ ਕਰ ਸਕੋ। ਆਪਾਂ ਸਿਰਫ ਇਹਨਾਂ ਦੀ ਸੇਵਾ ਕਰਵਾ ਰਹੇ ਘਰ ਘਰ 'ਚ ਜਾ ਕੇ, ਤੇ ਜੋ ਵੀ ਉਹ ਦਾਨ ਦੇ ਰਹੇ ਨੇ, ਇਹ ਸਰਪੰਚ ਸਾਹਿਬ ਹੁਣਾਂ ਦੀ ਮਿਹਰਬਾਨੀ ਆ ਜਿਹੜੇ ਅੰਬਾਲੇ ਤੋਂ ਆਏ ਆ, ਪਰ ਆਪਾਂ ਇਹਨਾਂ ਦੇ ਨਾਲ ਜਾ ਕੇ ਘਰ ਦੱਸ ਰਹੇ ਆ, ਦਾਨ ਇਹ ਆਪਣੇ ਹੱਥੀਂ ਕਰਨੇ। ਅਸੀਂ ਇਹੋ ਆਨੇ ਆ, ਇਹਨਾਂ ਨੂੰ 10-10 ਗੁਣਾ ਬਰਕਤਾਂ ਪਾਵੇ ਜੋ ਇਹਨਾਂ ਨੇ ਧਨ ਲੋਕਾਂ ਵਾਸਤੇ, ਜੋ ਵੀ ਧਨ ਦੀਆਂ ਗੱਡੀਆਂ ਵੀ ਆਈਆਂ ਨੇ, 500 ਕੰਬਲ ਲੈ ਕੇ ਆਏ ਗਰੀਬਾਂ ਵਾਸਤੇ। ਅੱਜ ਅਸੀਂ ਉਹ ਘਰ ਘਰ ਜਾ ਕੇ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਵਿੱਚ ਦੇ ਰਹੇ ਹਾਂ।
ਹਾਂਜੀ, ਹਰਿਆਣੇ ਤੋਂ ਤੁਹਾਡੀ ਮਦਦ ਲਈ ਪਹੁੰਚੇ ਆ ਇੱਥੇ।
ਅਸੀਂ ਉਹਨਾਂ ਦਾ welcome ਕਰਦੇ ਹਾਂ ਜੀ, ਜਿਨ੍ਹਾਂ ਨੇ ਐਡੀ ਵੱਡੀ ਸੋਚ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਆ ਤੇ ਲੋਕਾਂ ਨੂੰ ਜਿਹੜੀ ਆ ਕੰਬਲਾਂ ਦੀ ਜਿਹੜੀ ਆ ਵੱਡੀ ਸੇਵਾ ਕਰ ਰਹੇ ਨੇ।
ਭਾਜੀ।